ਅਸਲਾਮ ਵਾਲੇਕੁਮ ਜੀ। ਅੱਜ ਆਪਣੇ ਕੋਲੇ ਬਾਕਸ ਆਏ ਸੀਗੇ ਓਲਡ ਫੋਨ ਦੇ, ਜਿਹਦੇ ਵਿੱਚ ਆਪਣੇ ਕੋਲੇ ਹੈਗਾ ਐਂਡਰੋਇਡ ਵੀ ਹੈਗਾ ਤੇ ਆਪਣੇ ਕੋਲੇ ਆਈਫੋਨ ਵੀ ਹੈਗਾ। ਆਪਾਂ ਲਾਈਵ ਅਨਬਾਕਸਿੰਗ ਕਰਦੇ ਹਾਂ, ਦੇਖਦੇ ਹਾਂ ਇਹਨਾਂ ਚੋਂ ਕੀ ਨਿਕਲਦਾ ਜੀ। ਐਂਡਰੋਇਡ ਚ ਹੈ ਜੀ। ਲਓ, ਪਹਿਲਾ ਪੀਸ ਵੀਵੋ ਦਾ Y twenty, ਬਿਲਕੁਲ ਸੌ ਪਰਸੈਂਟ ਕੰਡੀਸ਼ਨ ਦੇ ਵਿੱਚ ਆ। ਵਧੀਆ ਰੇਟ ਮਿਲੂਗਾ ਇਹਦਾ ਤੁਹਾਨੂੰ। ਓਹ, ਐਸ ਟਵੰਟੀ ਵਨ ਅਲਟਰਾ ਜੀ। ਲਓ ਜੀ, ਇੰਡੀਅਨ ਫੋਨ ਹੈ ਜੀ, ਬਾਰਾਂ G B ਦੋ ਸੌ ਛਪੰਜਾ G B, brand new condition ਹੈ ਬਿਲਕੁਲ, ਤੁਸੀਂ ਦੇਖ ਸਕਦੇ ਹੋ। ਫੋਨ ਦੇਖੋ ਜੀ, K twenty pop up camera. Pop up camera ਬਹੁਤ ਡਿਮਾਂਡ ਹੈ ਇਹਦੀ ਫੋਨ ਦੀ, ਕਿਉਂਕਿ ਇਹ ਬਹੁਤ ਘੱਟ ਦੇਖਣ ਨੂੰ ਮਿਲਦਾ ਫੋਨ ਇਹ ਪੌਪ ਅਪ ਕੈਮਰੇ ਦੇ ਵਿੱਚ। ਕੰਡੀਸ਼ਨ ਦੇਖੋ ਫੋਨ ਦੀ, ਬਿਲਕੁਲ ਸੌ ਪਰਸੈਂਟ ਹੰਡਰਡ ਪਰਸੈਂਟ ਹੈ। Realme X seven five G model, condition ਦੇਖੋ ਜੀ ਫੋਨ ਦੀ, ਫਾਈਵ ਜੀ ਹੈ ਜੀ, ਛੇ ਇੱਕ ਸੌ ਅਠਾਈ ਦੇ ਵਿੱਚ, ਫਾਸਟ ਚਾਰਜਰ ਨਾਲ। Samsung ਦੇ ਵਿੱਚ ਆਇਆ ਜੀ Note ten Plus, ਬਾਰਾਂ G B ਦੋ ਸੌ ਛਪੰਜਾ G B, ਬਿਲਕੁਲ ਸਾਫ ਸੁਥਰੇ ਪੀਸ ਨੇ ਜੀ, ਜਿਵੇਂ ਯੂਜ਼ ਹੀ ਨਹੀਂ ਕੀਤੇ ਹੁੰਦੇ ਲੋਕਾਂ ਦੇ। ਲਓ ਜੀ, Xiaomi ਦਾ ਆ ਗਿਆ ਜੀ ਇਹ eleven X phone, ਅੱਠ ਸੌ ਸੱਤਰ ਪ੍ਰੋਸੈਸਰ, ਗੇਮਿੰਗ ਫੋਨ ਹੈ ਜੀ, ਜਿਹਦੀ ਮੈਨੂੰ ਲੱਗਦਾ M O P ਸੀਗੀ ਤੀਹ ਹਜ਼ਾਰ ਰੁਪਏ M O P ਸੀ। ਸਾਡੇ ਕੋਲੋਂ ਵਧੀਆ ਰੇਟ ਤੇ ਮਿਲ ਜੂਗਾ ਤੁਹਾਨੂੰ। Note ten Pro Android ਦੇ ਵਿੱਚ ਸੌ ਪਰਸੈਂਟ ਕੰਡੀਸ਼ਨ ਦੇ ਵਿੱਚ ਫੋਨ ਨੇ ਜੀ, ਬਿਲਕੁਲ ਸਾਫ ਸੁਥਰੇ ਪੀਸ ਨੇ। ਤੁਸੀਂ ਚੈੱਕ ਕਰ ਸਕਦੇ ਹੋ, ਆ ਕੇ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਲਓ ਜੀ, OnePlus seven Pro Edge display ਦੇ ਵਿੱਚ, ਜਿੱਥੋਂ OnePlus ਦਾ ਨਾਮ ਸਟਾਰਟ ਹੋਇਆ ਮੇਨ ਮਾਡਲਾਂ ਦੇ ਵਿੱਚ ਆ ਕੇ। ਕੈਮਰਾ ਕੁਆਲਿਟੀ ਦੇਖੋ ਕਿੰਨੀ ਸ਼ਾਨਦਾਰ ਹੈ। OnePlus, ਇੱਕ ਹੋਰ OnePlus ਨਿਕਲਿਆ ਜੀ, OnePlus C two five G, ਬਹੁਤ ਅੱਛੇ ਰੇਟ ਤੇ ਮਿਲੂਗਾ ਜੀ ਤੁਹਾਨੂੰ ਇਹ। ਇਹਨੂੰ ਕਹਿੰਦੇ ਨੇ ਜੀ ਬੁਲਬੁਲ ਦਾ ਬੱਚਾ। Reno six five G, ਅੱਠ ਇੱਕ ਸੌ ਅਠਾਈ, ਕੰਡੀਸ਼ਨ ਦੇਖੋ, ਫੋਨ ਦੇਖੋ, ਬੜਾ ਸ਼ਾਨਦਾਰ ਹੈ ਜੀ। OnePlus ਹੋਰ ਆ ਗਿਆ ਜੀ, OnePlus eight T, ਬਾਰਾਂ G B ਦੋ ਸੌ ਛਪੰਜਾ G B ਦੇ ਵਿੱਚ। ਕੰਡੀਸ਼ਨ ਦੇਖੋ ਫੋਨ ਦੀ। OnePlus ਤਾਂ ਮਿਲਦਾ ਹੀ ਨਹੀਂ ਹੈਗਾ ਜੀ, ਇੰਨੀ ਡਿਮਾਂਡ ਹੈ, ਪਰ ਆਪਣੇ ਕੋਲੇ ਅਲਹਮਦੁਲਿਲਾ ਸਟਾਕ ਹੈਗਾ ਜੀ, ਵਾਧੂ ਸਟਾਕ ਹੈ, ਤੁਸੀਂ ਆਓ। ਤੇ ਹੁਣ ਆਹ ਵੀਡੀਓ ਨੂੰ ਆਪਾਂ ਹੋਰ ਨਾ ਲੰਬਾ ਕਰਦੇ ਹੋਏ ਦੂਜਾ ਬਾਕਸ ਓਪਨ ਕਰਦੇ ਹਾਂ, ਦੇਖਦੇ ਹਾਂ ਜੀ ਉਹਦੇ ਵਿੱਚੋਂ ਕੀ ਨਿਕਲਦਾ ਹੈ। ਆਈਫੋਨ ਦਾ ਸਟਾਕ ਹੈ ਜੀ ਸਾਰਾ ਆਈਫੋਨ। ਆਪਾਂ ਚੈੱਕ ਕਰਦੇ ਹਾਂ ਜੀ ਇਹਨਾਂ ਚੋਂ ਕੀ ਨਿਕਲਦਾ।
ਤੇਰਾਂ ਪ੍ਰੋ ਹੈ ਜੀ, ਇਹ ਵਿਦ ਬਾਕਸ ਹੈ ਜੀ, ਓਰੀਜਨਲ ਚਾਰਜਰ ਔਰ ਵਾਇਰ ਅਸੀਂ ਆਪਣੇ ਕੋਲੋਂ ਦਿਆਂਗੇ ਤੁਹਾਨੂੰ। ਬਾਰਾਂ ਜੀ, ਆਈਫੋਨ ਬਾਰਾਂ, ਕੰਡੀਸ਼ਨ ਦੇਖੋ ਜੀ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਹੈ ਜੀ ਫੋਨ ਦੀ, ਲਾਜਵਾਬ, ਵਿਦ ਬਾਕਸ ਨੇ ਜੀ, ਜਿਹੜੇ ਮਿਲਨੇ ਬੜੇ ਮੁਸ਼ਕਿਲ ਨੇ। ਬਾਰਾਂ ਹੋਰ ਆ ਗਏ, ਲਓ, ਵਾਈਟ ਕਲਰ ਦੇ ਵਿੱਚ, ਕਿਆ ਸ਼ਾਨਦਾਰ ਹੈ ਜੀ। ਬਾਰਾਂ ਪ੍ਰੋ ਜੀ ਵਿਦ ਬਾਕਸ। ਤੇਰਾਂ Pro Max with box X ਦੋ ਸੌ ਛਪੰਜਾ ਜੀ ਵਿੱਚ। ਗਿਆਰਾਂ ਲੈ ਲਓ ਜੀ, ਇੱਕ ਸੌ ਅਠਾਈ ਜੀ ਵਿੱਚ। ਬਾਰਾਂ ਵਾਈਟ ਕਲਰ ਦੇ ਵਿੱਚ। ਬਾਰਾਂ ਤੁਹਾਨੂੰ ਆਪਣੇ ਕੋਲੋਂ ਤਕਰੀਬਨ ਸਾਰੇ ਕਲਰ ਮਿਲ ਜਾਣਗੇ, ਸੌ ਪਰਸੈਂਟ ਕੰਡੀਸ਼ਨ ਦੇ ਵਿੱਚ ਨੇ। ਸਾਡੀ ਆਪਣੇ ਕੋਲੋਂ ਵਾਰੰਟੀ ਹੋਊਗੀ ਤੁਹਾਨੂੰ, ਮਤਲਬ ਇਦਾਂ ਨਹੀਂ ਹੈਗਾ ਤੁਹਾਨੂੰ ਪੀਸ ਸੇਲ ਕਰਤਾ ਔਰ ਦੁਕਾਨ ਤੋਂ ਬਾਹਰ ਗਏ ਔਰ ਗੱਲ ਖਤਮ, ਨਹੀਂ, ਸਾਡਾ ਉਹ ਕਨਸੈਪਟ ਨਹੀਂ ਹੈਗਾ ਜੀ। ਚੌਦਾਂ ਪ੍ਰੋ, ਚੌਦਾਂ ਪ੍ਰੋ ਦੇਖੋ, ਬਿਲਕੁਲ ਸਾਫ ਪੀਸ ਹੈ ਜੀ, ਦੋ ਸੌ ਛਪੰਜਾ ਜੀ ਬੀ ਦੇ ਵਿੱਚ। ਤੇਰਾਂ ਪ੍ਰੋ ਦੋ ਸੌ ਛਪੰਜਾ ਜੀ ਬੀ। ਗਿਆਰਾਂ ਪ੍ਰੋ ਜੀ, ਗਿਆਰਾਂ ਲਓ ਜੀ। ਤੇਰਾਂ ਪ੍ਰੋ ਹੋਰ ਨਿਕਲਿਆ ਜੀ ਗੋਲਡ ਕਲਰ ਦੇ ਵਿੱਚ, ਬੜਾ ਵਧੀਆ ਫੋਨ ਹੈ ਗੋਲਡ ਕਲਰ ਦੇ ਵਿੱਚ। ਚੌਦਾਂ ਪ੍ਰੋ ਲਓ ਜੀ, ਗੋਲਡ ਕਲਰ, ਇੱਕ ਸੌ ਅਠਾਈ ਜੀ ਬੀ, ਸੌ ਕੰਡੀਸ਼ਨ ਹੈ ਜੀ। ਐਕਸਐਸ ਦੋ ਸੌ ਛਪੰਜਾ ਜੀ ਬੀ। ਇੱਕ ਮੇਰੇ ਕੋਲ ਕਸਟਮਰ ਆਇਆ ਸੀ ਪਿਛਲੀ ਵੀਡੀਓ ਦੇਖ ਕੇ, ਛੋਟਾ ਬੱਚਾ ਸੀਗਾ ਜੀ, ਕਹਿੰਦਾ ਜੀ ਆਈਫੋਨ ਲੈਣਾ। ਮੈਂ ਕਿਹਾ ਜੀ ਆਈਫੋਨ ਹੈਗਾ? ਕਹਿੰਦੇ ਜੀ ਮੈਂ ਲੈਣਾ ਹੀ ਘੱਟ ਰੇਟ ਦੇ ਵਿੱਚ ਹੈ, ਮੈਂ ਤਾਂ ਪੰਜ ਛੇ ਹਜ਼ਾਰ ਦੀ ਰੇਂਜ 'ਚ ਲੈਣਾ। ਉਸ ਤਰ੍ਹਾਂ ਦੇ ਕਸਟਮਰਾਂ ਨੂੰ ਦੇਖਦੇ ਹੋਏ ਛੇ, ਆਈਫੋਨ ਛੇ ਸਿਰਫ ਚਾਰ ਹਜ਼ਾਰ ਰੁਪਏ ਦੇ ਵਿੱਚ। ਬਾਰਾਂ ਐਕਸਐਸ ਲਓ ਜੀ, ਤੇਰਾਂ ਵੀ ਆ ਗਿਆ ਜੀ, ਹੌਟ ਸੇਲਿੰਗ ਮਾਡਲ, ਜਿਹਨੂੰ ਲੋਕ ਲੱਭਦੇ ਫਿਰਦੇ ਨੇ। ਤੇਰਾਂ, ਗਿਆਰਾਂ ਪ੍ਰੋ ਜੀ, ਤੋਹਫਾ ਲੈ ਕੇ ਆਂਦਾ ਜੀ। ਬਾਰਾਂ ਮਿੰਨੀ ਦੇਖੋ, ਕਿੰਨਾ ਕਿਊਟ ਜਿਹਾ ਫੋਨ ਹੈ, ਸ਼ਾਨਦਾਰ ਹੈ ਜੀ। ਗਿਆਰਾਂ ਪ੍ਰੋ। ਤਕਰੀਬਨ ਆਪਣੇ ਕੋਲ ਸਟਾਕ ਤਾਂ ਤੁਹਾਨੂੰ ਸਾਰਾ ਮਿਲ ਜੂਗਾ, ਵੀਡੀਓ ਦੇ ਵਿੱਚ ਆਪਾਂ ਇੰਨਾ ਨਹੀਂ ਦਿਖਾ ਸਕਦੇ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਸਟਾਕ ਤੁਸੀਂ ਸਾਡੇ ਕੋਲੋਂ ਆਓ, ਪਰਚੇਜ ਕਰੋ। ਸਾਡਾ ਐਡਰੈਸ ਹੈਗਾ ਏ ਰਾਜੇ ਦਾ ਬਾਗ, ਸਾਜਿਦਾ ਕਲੋਨੀ, ਜਰਗ ਚੌਂਕ, ਮਲੇਰਕੋਟਲਾ। ਤੇ ਸਾਡਾ ਇੰਸਟਾਗ੍ਰਾਮ ਪੇਜ ਲਾਈਕ ਕਰੋ, ਫੋਲੋ ਕਰੋ, ਵਧੀਆ ਵਧੀਆ ਕਮੈਂਟ ਕਰੋ।